ਹਾਂਜੀ ਦੋਸਤੋ, ਜੇਕਰ ਤੁਸੀਂ ਵੀ ਆਪਣੇ ਕਿਸੇ ਅਕਾਊਂਟ ਦਾ password ਭੁੱਲ ਗਏ ਹੋ, ਚਾਹੇ ਉਹ ਤੁਹਾਡਾ Facebook ਆਈਡੀ ਹੋਵੇ, ਚਾਹੇ ਉਹ ਤੁਹਾਡਾ Instagram ਅਕਾਊਂਟ ਹੋਵੇ ਜਾਂ ਫਿਰ ਜੀਮੇਲ ਹੋਵੇ, ਤਾਂ ਤੁਸੀਂ ਹੁਣ ਇੱਕ ਮਿੰਟ ਦੇ ਵਿੱਚ ਹੀ ਪਤਾ ਕਰ ਸਕਦੇ ਹੋ। ਕਿਸੇ ਵੀ ਕਿਸੇ ਵੀ ਜੋ ਵੀ ਚੀਜ਼ ਦਾ ਤੁਸੀਂ password ਭੁੱਲ ਗਏ ਹੋ, ਤਾਂ ਆਪਣੇ ਫੋਨ ਦੇ ਵਿੱਚ ਵੀ ਚਾਹੇ ਜਿੰਨੇ ਸਾਲ ਮਰਜ਼ੀ ਪੁਰਾਣਾ ਤੁਹਾਡਾ, ਇੱਕ ਦੋ ਸਾਲ ਪੁਰਾਣਾ ਵੀ password ਤੁਸੀਂ ਰਿਕਵਰ ਕਰ ਸਕਦੇ ਹੋ, ਦੁਬਾਰਾ ਪਤਾ ਕਰ ਸਕਦੇ ਹੋ ਜੀ। ਕਰਨਾ ਕਿਵੇਂ? ਆਓ ਆਪਾਂ ਚੱਲਦੇ ਆਪਣੇ ਫੋਨ ਦੀ ਸਕਰੀਨ ਤੇ। ਜਿਨ੍ਹਾਂ ਨੇ ਹਜੇ ਤੱਕ ਸਾਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਕਿਸੇ ਹੋਰ ਦਾ ਵੀ ਫਾਇਦਾ ਹੋ ਜਾਵੇ ਜੀ।
ਸਭ ਤੋਂ ਪਹਿਲਾਂ ਆਪਣੇ ਫੋਨ ਦਾ ਪਲੇ ਸਟੋਰ ਖੋਲ੍ਹੋ ਜੀ। ਉਸ ਤੋਂ ਬਾਅਦ ਸੈਟਿੰਗ ਦੇ ਵਿੱਚ ਜਾਣਾ। ਆਪਣੇ ਸੈਟਿੰਗ ਵਿੱਚ ਜਾਣ ਤੋਂ ਬਾਅਦ ਇੱਕ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਬਾਅਦ ਕੀ ਕਰਨਾ। ਤੁਸੀਂ ਆਪਣੇ ਸਾਰੇ password ਪਤਾ ਕਰ ਸਕਦੇ ਹੋ, ਜਿੰਨੇ ਵੀ ਕੋਈ ਤੁਹਾਡੇ ਜੀਮੇਲ ਆ। ਤੇ ਇੱਥੇ ਆ ਗੂਗਲ ਆ ਕੇ ਲਿਖੇ, ਇਹਦੇ 'ਤੇ ਕਲਿੱਕ ਕਰ ਦਿਓ ਜੀ। ਇਹਦੇ ਕਲਿੱਕ ਕਰਨ ਤੋਂ ਬਾਅਦ ਇੱਥੇ ਆ ਗਿਆ ਆਟੋ ਫਿਲ, ਇਹ 'ਤੇ ਕਲਿੱਕ ਕਰਨਾ। ਕਲਿੱਕ ਕਰਕੇ ਦੁਬਾਰਾ ਆਟੋ ਫਿਲ ਵਿਦ ਗੂਗਲ, ਇਹਦੇ ਉੱਤੇ ਜਾ ਕੇ ਫਿਰ ਕਲਿੱਕ ਕਰ ਦਿਓ ਤੇ ਉਹ ਦੁਬਾਰਾ ਦੇਖੋ ਨੀਚੇ password ਲਿਖਿਆ ਆ ਗਿਆ। Password 'ਤੇ ਆਪਾਂ ਕਲਿੱਕ ਕਰਾਂਗੇ ਤੇ password 'ਤੇ ਕਲਿੱਕ ਕਰਨ ਤੋਂ ਬਾਅਦ ਦੇਖੋ ਸਾਰਾ ਕੁਛ ਸਾਹਮਣੇ ਆ ਗਿਆ। ਤੁਹਾਡੇ ਜਿੰਨੇ ਵੀ ਤੁਹਾਡੇ ਕੋਈ ਅਕਾਊਂਟ ਨੇ, ਮੇਰੇ Facebook ਦੇ ਚਾਰ ਅਕਾਊਂਟ ਨੇ, Instagram ਦੇ। ਜਿਵੇਂ ਆਪਾਂ Facebook ਦਾ password ਲੱਭਦੇ ਹਾਂ ਵੀ ਕਿਹੜਾ ਮੇਰੇ ਦਿਮਾਗ 'ਚ ਹੈ ਨਹੀਂ, ਆਪਾਂ ਕਰੀਏ ਭੁੱਲ ਗਏ, ਤਾਂ ਦੇਖੋ ਜਾ ਕੇ ਦੁਬਾਰਾ ਆਪਾਂ ਨੇ ਇੱਥੇ ਆਪਣੇ ਫੋਨ ਦਾ ਫਿੰਗਰਪ੍ਰਿੰਟ ਦੇ ਦਿੱਤਾ ਤੇ ਉਹ ਦੁਬਾਰਾ ਦੇਖੋ password ਆ ਗਿਆ। ਜੇ ਆਖੀ ਤੇ ਹੱਥ ਰਹੋ ਤੁਸੀਂ password।